ਪਾਤਰ ਦਾ ਇੱਕ ਸ਼ੇਰ ਹੈ, कर बुलंद इतना, खुदी को कर बुलंद इतना कि हर तदबीर से पहले खुदा बंदे से खुद पूछे, बता तेरी रजा क्या है। ਬਹੁਤ ਮਿਹਨਤੀ ਹੈ। ਮੈਨੂੰ ਮਨਾ ਕੀਤਾ ਸੀ ਇਹਨਾਂ ਨੇ ਕਿ ਮੇਰੀ ਤਾਰੀਫ ਨਾ ਕਰਿਓ, ਪਰ ਡਰ, ਮੈਨੂੰ ਮਾਫ ਕਰਨਾ। ਬਹੁਤ ਸਹਿਯੋਗ ਇਹਨਾਂ ਦਾ ਫਾਈਨੈਂਸ਼ੀਅਲੀ ਵੀ ਔਰ ਸਪੋਰਟ ਜਿੰਨਾ ਸਾਨੂੰ ਇਹ ਕਰਦੇ ਆ, ਜਿੰਨਾ ਮੋਟੀਵੇਟ ਸਾਨੂੰ ਕਰਦੇ ਆ ਇਹ। ਮੈਂ ਜ਼ਿਆਦਾ ਕੋਆਪਰੇਸ਼ਨ, ਮੈਂ ਅਠਾਰਾਂ ਸਾਲ ਦੀ ਮੇਰੀ ਸਰਵਿਸ ਹੈ, ਅਠਾਰਾਂ ਸਾਲਾਂ ਦੇ ਦੌਰਾਨ ਇਦਾਂ ਦੇ ਪ੍ਰਿੰਸੀਪਲ ਮੈਡਮ ਜਾਂ ਇਦਾਂ ਦਾ ਹੈੱਡ ਆਫ ਇੰਸਟੀਟਿਊਸ਼ਨ ਬਹੁਤ ਘੱਟ ਦੇਖੇ ਆ ਮੈਂ। ਹਰ ਪੱਖੋਂ ਸਾਡੀ ਫਾਈਨੈਂਸ਼ੀਅਲੀ ਵੀ ਤੇ ਸਾਨੂੰ ਵੈਸੇ ਵੀ ਬਹੁਤ ਕੋਆਪਰੇਟ ਕਰਦੇ ਆ। ਇਹਨਾਂ ਨੂੰ ਸ਼ਾਮ ਨੂੰ ਕਰ ਲਓ, ਅੱਧੀ ਰਾਤ ਨੂੰ ਕਰ ਲਓ, ਫੋਨ ਤੇ ਕਦ ਮਰਜ਼ੀ ਗੱਲ ਕਰ ਲਓ, ਕਦੇ ਇਹਨਾਂ ਦੇ ਵਿੱਚ ਉਹ ਮੈਂ ਦੀ ਭਾਵਨਾ ਕਿ ਮੈਂ ਪ੍ਰਿੰਸੀਪਲ ਹਾਂ। ਬਹੁਤ ਵਧੀਆ ਨੇਚਰ ਦੇ ਮਾਲਕ ਆ। ਇਸ ਲਈ ਸ਼ਾਇਦ ਬੜੇ ਹੀ ਕਿਸਮਤ ਵਾਲੇ ਨੇ ਪਿੰਡ ਵਾਲੇ ਲੋਕ ਕਿ ਇੱਥੇ ਜਿਹੜੇ ਬੂਟਾ ਸਿੰਘ ਵਾਲਾ ਦੇ ਵਿੱਚ ਇਦਾਂ ਦੇ ਸਾਡੇ ਕੋਲੇ ਰਹਿਨੁਮਾਈ ਕਰਨ ਵਾਲੇ ਸਾਡੇ ਪ੍ਰਿੰਸੀਪਲ ਮੈਡਮ ਹੈ, ਜਿਹੜੇ ਬੱਚਿਆਂ ਨੂੰ ਹਰ ਵੇਲੇ ਬੜੀ ਚੰਗੀਆਂ ਡਿਸਪਲਿਨ ਦੀ ਗੱਲ ਮੈਂ ਮੇਨ ਕਰਾਂਗੀ। ਇਲਾਕੇ ਦੇ ਸਕੂਲਾਂ ਚੋਂ ਮੰਨਿਆ ਹੋਇਆ ਸਕੂਲ ਹੈ ਸਾਡਾ ਅਨੁਸ਼ਾਸਨ ਦੇ ਪੱਖ ਤੋਂ। ਸਾਡੇ ਹਾਊਸਿਸ ਸਦਨ ਡੀਓ ਸਾਹਿਬ ਨੇ ਦੇਖ ਹੀ ਲਏ, ਅਸੀਂ ਖੁਦ ਕੁਛ ਨਹੀਂ ਕਵਾਂਗੇ। ਹੁੰਦਾ ਉਹ ਜਿਵੇਂ ਗਾਈਡ ਕਰਦਾ ਨਾ ਤੇ ਬਾਕੀ ਉਵੇਂ ਹੀ ਚੱਲਦੇ ਆ। ਇਹ ਕਹਿੰਦੇ ਨੇ ਪੰਜਾਬੀ ਚ, ਜੇ ਹੀ ਖੋਖੋ ਤੇ ਇਹ ਬੱਚੇ। ਤਾਂ ਸਟਾਫ ਉਦਾਂ ਹੀ ਬੜੀ ਮਿਹਨਤ ਨਾਲ ਇਹਨਾਂ ਦੇ ਪਿੱਛੇ ਤੁਰਿਆ ਜਾਂਦਾ। ਤੇ ਹੁਣ ਮੈਂ ਮੈਡਮ ਨੂੰ ਬੇਨਤੀ ਕਰਾਂਗੀ ਕਿ ਉਹ ਆ ਕੇ ਸਾਡੇ ਸਕੂਲ ਦੀ ਸਾਲਾਨਾ ਰਿਪੋਰਟ ਪੜ੍ਹਨ। ਨਾਲੇ ਮਾਫੀ ਚਾਹਾਂਗੀ ਜੇ ਕੁਝ ਵੱਧ ਘੱਟ ਬੋਲ ਗਿਆ।
ਸਰਦਾਰ ਮੇਵਾ ਸਿੰਘ ਜੀ ਸਿੱਧੂ ਦਾ ਅੱਜ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਹੁਤ ਹੀ ਰੁਝੇਵੇਂ ਵਾਲਾ ਦਿਨ ਆ ਇਹਨਾਂ ਦਾ ਅੱਜ। ਅੱਜ ਇਹਨਾਂ ਨੇ ਇੱਥੋਂ ਚੱਲ ਕੇ ਬਠਿੰਡਾ ਪਹੁੰਚਣਾ ਤੇ ਮੰਤਰੀ ਸਾਹਿਬ ਨੇ ਕੰਮਾਂ ਦੀਆਂ ਲਿਸਟਾਂ ਲਗਾ ਰੱਖੀਆਂ ਇਹਨਾਂ ਦੇ ਵਿੱਚ। ਫਿਰ ਵੀ ਇਹਨਾਂ ਸਾਨੂੰ ਇਹੀ ਕਿਹਾ ਕਿ ਮੈਂ ਜਿੰਨਾ ਟਾਈਮ ਤੁਸੀਂ ਕਹੋਗੇ। ਅਸੀਂ ਪੁੱਛਿਆ ਸੀ ਇਹਨਾਂ ਨੂੰ ਕੱਲ ਕਿ ਸਰ ਥੋੜਾ ਜਿਹਾ ਐਡਵਾਂਸ ਕਰ ਸਕਦੇ ਜੇ? ਕਹਿੰਦੇ ਮੈਂ ਅੱਠ ਵਜੇ ਆ ਜਾਣਾ। ਅੱਠ ਵਜੇ ਤੇ ਮੈਂ ਹੀ ਮੁਸ਼ਕਲ ਨਾਲ ਸਵਾ ਅੱਠ ਪਹੁੰਚੀ ਅੱਜ, ਥੋੜਾ ਜਿਹਾ ਜਲਦੀ ਕਾਫੀ ਨੌਕਰੀ ਹੋ ਗਈ ਸਾਡੀ ਵੀ, ਪਰ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਇੰਨਾ ਸਹਿਯੋਗ ਤੇ ਇੰਨਾ ਹਰ ਗੱਲ ਨੂੰ ਧਿਆਨ ਨਾਲ ਲੈਣਾ ਤੇ ਉਹਨੂੰ ਲਾਗੂ ਕਰਵਾਉਣਾ ਜਿਹੜਾ ਬਹੁਤ ਸਾਡੀ ਮਾਣ ਵਾਲੀ ਗੱਲ ਆ। ਦੂਜੀ ਗੱਲ ਬਿਲਡਿੰਗ ਦੀ ਜਿਹੜੀ ਇਹਨਾਂ ਦੇਖੀ ਆ, ਉਹ ਦੇਖ ਕੇ ਕੁਇਕ ਐਕਸ਼ਨ ਜਿਹਨੂੰ ਕਹਿੰਦੇ ਆ ਕਿ ਉਸੇ ਵੇਲੇ ਹੀ ਨਾਲ ਹੀ ਐਸਡੀਓ ਨੂੰ ਫੋਨ ਕਰਤਾ। ਇਹ ਸਕੂਲ ਮੈਂ ਚਾਰ ਸਾਲ ਹੋ ਗਏ ਮੈਨੂੰ ਇੱਥੇ ਆਈ ਨੂੰ, ਪਰ ਪਹਿਲੀ ਵਾਰੀ ਹੋਇਆ ਕਿ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਦੇ ਟੈਲੀਫੋਨ ਕਰਨ ਤੇ ਐਸਡੀਓ ਸਾਹਿਬ ਨੇ ਦਸ ਮਿੰਟ ਨਹੀਂ ਲਾਏ, ਪਹੁੰਚ ਗਏ, ਆ ਕੇ ਪੂਰੀ ਮਿਣਤੀ ਕੀਤੀ। ਜਿਵੇਂ ਕਿ ਸਾਡੇ ਪੁਰਸ਼ੋਤਮ ਸੰਧੂ ਦੀ ਵੀ ਬਹੁਤ ਮੈਨੂੰ ਰਹਿੰਦੇ ਆ ਕਿ ਮੈਡਮ ਸਾਡੀ ਗਰਾਊਂਡ ਠੀਕ ਕਰਾ ਕੇ ਦਿਓ, ਮੈਂ ਬੱਚੇ ਜਿਹੜੇ ਆ ਸਟੇਟ ਲੈਵਲ ਨੂੰ ਛੱਡ ਕੇ ਨੈਸ਼ਨਲ ਲੈਵਲ, ਆਪਣੇ ਦੇਸ਼ ਦੇ ਲੈਵਲ ਤੱਕ ਬੱਚੇ ਲੈ ਕੇ ਜਾਵਾਂਗਾ, ਜਿਹਦੀ ਮੈਨੂੰ ਲੱਗਦਾ ਸਾਨੂੰ ਉਮੀਦ ਬਣ ਗਈ, ਅੱਜ ਮਿਣਤੀ ਹੋ ਗਈ ਆ ਤੇ ਪੈਸੇ ਵੀ ਆ ਜਾਣਗੇ। ਆਪਾਂ ਉਦਾਂ ਹੀ ਸਹਿਯੋਗ ਦੇ ਨਾਲ ਜਿਹੜਾ ਕੰਮ ਚਲਾਵਾਂਗੇ। ਬਾਕੀ ਮੈਂ ਆਪਣੇ ਵੱਲੋਂ ਤੇ ਆਪਣੇ ਸਟਾਫ ਵੱਲੋਂ ਜਿਹੜੇ ਪਤਵੰਤੇ ਸੱਜਣ ਸਾਡੇ ਇੱਥੇ ਆਏ ਨੇ, ਇਹਦੇ ਚ ਹਰਦੀਪ ਸਿੰਘ ਜੀ, ਜਿਨ੍ਹਾਂ ਦਾ ਮੈਂ ਹੁਣ ਬਹੁਤਾ ਜ਼ਿਕਰ ਨਾ ਕਰਾਂ ਕਿਉਂਕਿ ਡੀਓ ਸਾਹਿਬ ਕੋਲ ਟਾਈਮ ਬਹੁਤਾ ਨਹੀਂ ਹੈਗਾ, ਪਰ ਛੋਟੀ ਜਿਹੀ ਚੀਜ਼ ਤੇ ਮੈਂ ਇੱਥੇ ਗੱਲ ਸ਼ੁਰੂ ਕੀਤੀ ਸੀ, ਪਰ ਇਹਨਾਂ ਨੇ ਮੈਨੂੰ ਕਿਹਾ, ਮੈਡਮ ਤੁਸੀਂ ਚਿੰਤਾ ਨਾ ਕਰੋ, ਤੁਹਾਨੂੰ ਟਰੱਕ ਮਿੱਟੀ ਦਾ ਇੱਕ ਚਾਹੀਦਾ ਕਿ ਸੱਠ ਚਾਹੀਦੇ? ਸੋ ਸੱਤਰ ਅੱਸੀ ਟਰੱਕ ਇਹਨਾਂ ਨੇ ਸਾਨੂੰ ਮਿੱਟੀ ਦੇ ਪਵਾ ਕੇ ਦਿੱਤੇ ਸੀ। ਦੂਜੀ ਚੀਜ਼, ਸਾਡੀ ਪਾਣੀ ਵਾਲੀ ਟੈਂਕੀ ਬਹੁਤ ਖਰਾਬ ਸੀ, ਪਿਛਲੇ ਕੋਈ ਤੀਹ ਪੈਂਤੀ ਸਾਲਾਂ ਦੀ ਬਣੀ ਸੀ। ਉਹਦੇ ਲਈ ਵੀ ਇੱਟਾਂ ਸਟਵਾ, ਕਿਸੇ ਨੇ ਟੈਂਕੀ ਦਾਨ ਕਰਤੀ, ਕਿਸੇ ਨੇ ਕੁਛ ਕਰਤਾ, ਪਰ ਉਹੀ ਕਹਿੰਦੇ ਜਦੋਂ ਕਾਫਲਾ ਚੱਲਿਆ ਜਾਂਦਾ ਤੇ ਕੰਮ ਚੱਲਦਾ ਜਾਂਦਾ। ਸੋ ਇਹ ਉਸੇ ਚੀਜ਼ ਨੂੰ ਲੈ ਕੇ ਆਪਾਂ ਸਾਡੇ ਟੀਚਰ ਸਾਹਿਬਾਨ, ਜਿਨ੍ਹਾਂ ਬਾਰੇ ਅਜੇ ਨਹੀਂ ਮੈਂਸ਼ਨ ਹੋਇਆ, ਆਪਾਂ ਇੱਕ ਵਾਰੀ ਮੈਂ ਸ਼ੁਰੂ ਕੀਤਾ ਸੀ ਕਿ ਆਪਣੀ ਆਪਣੀ ਮਰਜ਼ੀ ਦੇ ਨਾਲ ਕੁਝ ਥੋੜੇ ਬਹੁਤ ਪੈਸੇ ਦਿਓ ਜਿਹੜੇ ਆਪਾਂ ਲਾਈਏ, ਤੇ ਮੈਨੂੰ ਬੜੇ ਮਾਣ ਵਾਲੀ ਗੱਲ ਆ ਕਿ ਸਾਡੇ ਟੀਚਰ ਸਾਹਿਬਾਨ ਨੇ ਪਝੱਤਰ ਹਜ਼ਾਰ ਰੁਪਇਆ ਇਕੱਠਾ ਕਰਕੇ ਮੈਨੂੰ ਇੱਥੇ ਦਿੱਤਾ, ਜਿਹਦੇ ਨਾਲ ਅਸੀਂ ਮਿਸਤਰੀ ਦਾ ਸਾਰਾ ਕੰਮ ਜਿਹੜਾ ਉਹ ਕਰਵਾਇਆ। ਹਰਦੀਪ ਸਿੰਘ ਜੀ ਹੋਣਾ ਮਿੱਟੀ ਪਵਾਈ ਹੈ, ਇੱਟਾਂ ਮੰਗਵਾਈਆਂ, ਤੇ ਪਰ ਸਾਡੇ ਟੀਚਰ ਸਾਹਿਬਾਨ ਦੀ ਬਹੁਤ ਜ਼ਿਆਦਾ, ਹਰ ਇੱਕ ਨੇ ਬਹੁਤ ਦਿਲ ਦਿਲ ਖੁੱਲਾ ਰੱਖਿਆ। ਪੰਜ ਪੰਜ ਹਜ਼ਾਰ ਰੁਪਏ ਤੋਂ ਕੰਮ ਸ਼ੁਰੂ ਹੋਇਆ, ਜਿੱਥੇ ਪਝੱਤਰ ਹਜ਼ਾਰ ਦਾ ਅਸੀਂ ਆਪਣੇ ਪਾਸੋਂ ਆਗਿਆ ਮੰਗਦੀ ਹਾਂ ਕਿ ਮੈਂ ਸਕੂਲ ਦੀ ਰਿਪੋਰਟ ਜਿਹੜੀ ਆ। Senior secondary school Buta Singh Wala ਇਸ ਇਲਾਕੇ ਦੇ ਆਜ਼ਾਦੀ ਤੋਂ ਬਾਅਦ ਦੇ ਪੁਰਾਣੇ ਪ੍ਰਾਇਮਰੀ ਸਕੂਲਾਂ ਵਿੱਚੋਂ ਇੱਕ ਹੈ। ਉੱਨੀ ਸੌ ਸਤਾਹਠ ਵਿੱਚ ਇਹ ਸਕੂਲ ਮਿਡਲ ਬਣਿਆ, ਉੱਨੀ ਸੌ ਸਤਾਸੀ ਵਿੱਚ ਸਾਡਾ ਸਕੂਲ ਹਾਈ ਬਣਿਆ ਅਤੇ ਦੋ ਹਜ਼ਾਰ ਵਿੱਚ ਇਹ ਸਕੂਲ ਸੀਨੀਅਰ ਸੈਕੰਡਰੀ ਬਣਿਆ। ਉਦੋਂ ਇਸ ਸਕੂਲ ਵਿੱਚ ਵਿਦਿਆਰਥੀਆਂ ਦੀ ਗਿਣਤੀ ਦੋ ਸੌ ਪਚਾਸੀ ਦੇ ਕਰੀਬ ਸੀ। ਇਸ ਸਕੂਲ ਵਿੱਚ ਪਹਿਲਾਂ ਸਿਰਫ ਹਿਊਮੈਨਿਟੀਜ਼ ਗਰੁੱਪ ਤੇ ਵੋਕੇਸ਼ਨਲ ਹੀ ਸਨ, ਪਰ ਪਿਛਲੇ ਸਾਲ ਤੋਂ ਇਸ ਸਕੂਲ ਵਿੱਚ ਕਾਮਰਸ ਅਤੇ ਸਾਇੰਸ ਗਰੁੱਪ ਵੀ ਬਖੂਬੀ ਚੱਲ ਰਹੇ ਹਨ। ਆਸ-ਪਾਸ ਦੇ ਪੰਦਰਾਂ ਪਿੰਡਾਂ ਦੇ ਵਿਦਿਆਰਥੀ ਇੱਥੇ ਪੜ੍ਹਨ ਆਉਂਦੇ ਹਨ। ਵਿਦਿਆਰਥੀਆਂ ਅਤੇ ਸਟਾਫ ਦੀ ਅਣਥੱਕ ਮਿਹਨਤ ਸਦਕਾ ਸਕੂਲ ਵਿੱਚ ਪੜ੍ਹਾਈ ਤੇ ਅਨੁਸ਼ਾਸਨ ਦਾ ਸੁਚੱਜਾ ਪ੍ਰਬੰਧ ਹੈ, ਜਿਸ ਕਾਰਨ ਸਕੂਲ ਵਿੱਚ ਵਿਦਿਆਰਥੀਆਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਪਿਛਲੇ ਤਿੰਨ ਸਾਲਾਂ ਤੋਂ ਸਕੂਲ ਦਾ ਚਾਰਜ ਲੈਣ ਉਪਰੰਤ ਦੋ ਸਾਲ ਤੋਂ ਸਕੂਲ ਦਾ ਸਾਲਾਨਾ ਦਸਵੀਂ ਅਤੇ ਬਾਰ੍ਹਵੀਂ ਦਾ ਨਤੀਜਾ ਸੌ ਪਰਸੈਂਟ ਰਿਹਾ ਅਤੇ ਇਸ ਸਾਲ ਦਸਵੀਂ ਦਾ ਨਤੀਜਾ ਪਚਾਨਵੇਂ ਪੁਆਇੰਟ ਦੋ ਤਿੰਨ ਪਰਸੈਂਟ ਅਤੇ ਬਾਰ੍ਹਵੀਂ ਦਾ ਨਤੀਜਾ ਸਤਾਨਵੇਂ ਪੁਆਇੰਟ ਦੋ ਨੌਂ ਰਿਹਾ। ਇਸ ਸਾਲ ਵਿਦਿਆਰਥੀਆਂ ਨੇ ਸੱਤਰ ਪਰਸੈਂਟ ਤੋਂ ਉੱਪਰ ਅੰਕ ਪ੍ਰਾਪਤ ਕੀਤੇ। ਪਿੰਡ ਪਿੰਡ ਜਾ ਕੇ ਮਾਪਿਆਂ ਤੇ ਵਿਦਿਆਰਥੀਆਂ ਨੂੰ ਪ੍ਰੇਰਿਤ ਕੀਤਾ ਤਾਂ ਜੋ ਪਿੰਡਾਂ ਦੇ ਵਿਦਿਆਰਥੀ ਇਹਨਾਂ ਗਰੁੱਪਾਂ ਵਿੱਚ ਦਾਖਲਾ ਲੈ ਕੇ ਅੱਗੇ ਵਧ ਸਕਣ ਅਤੇ ਸਭ ਨੂੰ ਪੜ੍ਹਾਈ ਦੇ ਬਰਾਬਰ ਮੌਕੇ ਮਿਲਣ। ਇਹਨਾਂ ਉਪਰਾਲਿਆਂ ਤੇ ਯਤਨਾਂ ਸਦਕਾ ਸਾਇੰਸ, ਕਾਮਰਸ ਅਤੇ ਵੋਕੇਸ਼ਨ ਗਰੁੱਪ ਦੇ ਵਿਦਿਆਰਥੀਆਂ ਦੀ ਗਿਣਤੀ ਵਿੱਚ ਬਹੁਤ ਵਾਧਾ ਹੋਇਆ। ਸਕੂਲ ਦੇ ਕੁੱਲ ਵਿਦਿਆਰਥੀਆਂ ਦੀ ਗਿਣਤੀ ਦੋ ਸੌ ਪੰਤਾਲੀ ਤੋਂ ਵੱਧ ਕੇ ਤਿੰਨ ਸੌ ਪੰਜਾਹ ਦੇ ਕਰੀਬ ਹੈ। ਗਰਾਊਂਡ ਦਾ ਪੱਧਰ ਨੀਵਾਂ ਹੋਣ ਕਰਕੇ ਬਰਸਾਤਾਂ ਦੇ ਦਿਨ ਵਿੱਚ ਪਾਣੀ ਖੜਾ ਰਹਿਣ ਕਰਕੇ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਬਿਮਾਰੀਆਂ ਵੀ ਫੈਲਦੀਆਂ ਸਨ। ਪੀਟੀਏ ਕਮੇਟੀ, ਪੰਚਾਇਤ ਅਤੇ ਅਧਿਆਪਕਾਂ ਦੇ ਸਹਿਯੋਗ ਨਾਲ ਗਰਾਊਂਡ ਵਿੱਚ ਭਰਤ ਪਵਾਈ ਗਈ ਅਤੇ ਪਾਣੀ ਦੀ ਸਮੱਸਿਆ ਦਾ ਹੱਲ ਹੋ ਗਿਆ। ਇਸ ਸਾਲ ਸਕੂਲ ਵਿੱਚ ਇਮਾਰਤ ਉਸਾਰੀ ਦੀ ਗ੍ਰਾਂਟ ਦੋ ਕਮਰਿਆਂ ਦੀ ਆਈ ਸੀ, ਪਰ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਦੋ ਕਮਰੇ, ਇੱਕ ਬਰਾਂਡਾ, ਇੱਕ ਬਾਥਰੂਮ ਪੂਰੀ ਤਰ੍ਹਾਂ ਮੁਕੰਮਲ ਕੀਤੇ ਗਏ ਅਤੇ ਨਾਲ ਹੀ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪੰਜਾਹ ਹਜ਼ਾਰ ਰੁਪਏ ਦੀ ਭਰਤ ਵੀ ਪਵਾਈ ਗਈ।
ਰੱਖਣ ਲਈ ਸ਼ਾਨਦਾਰ ਫੁੱਲਦਾਰ ਅਤੇ ਜੜੀ ਬੂਟੀਆਂ ਨਾਲ ਸੰਬੰਧਿਤ ਪੌਦੇ ਲਗਵਾਏ ਗਏ, ਜਿਸ ਨਾਲ ਸਕੂਲ ਦੀ ਸੁੰਦਰਤਾ ਵਿੱਚ ਬਹੁਤ ਵਾਧਾ ਹੋਇਆ। ਵਿਦਿਆਰਥੀਆਂ ਵਿੱਚ ਵਾਤਾਵਰਣ ਪ੍ਰਤੀ ਪ੍ਰੇਮ ਪੈਦਾ ਕਰਨ ਅਤੇ ਰੁੱਖ ਲਗਾਉਣ ਦਾ ਮਹੱਤਵ ਦੱਸਦਿਆਂ ਹੋਇਆਂ ਹਰ ਵਿਦਿਆਰਥੀ ਜਨਮ ਦਿਨ ਤੇ ਇੱਕ ਪੌਦਾ ਲਗਾਉਣ ਦੀ ਬਿਰਤ ਪਾਈ ਗਈ। ਸਕੂਲ ਨੇ ਪਿਛਲੇ ਦੋ ਸਾਲਾਂ ਵਿੱਚ ਸੱਭਿਆਚਾਰਕ ਗਤੀਵਿਧੀਆਂ ਵਿੱਚ ਵੀ ਵੱਧ ਚੜ੍ਹ ਕੇ ਭਾਗ ਲਿਆ। ਸਕੂਲ ਵਿੱਚ ਗਣਤੰਤਰ ਦਿਵਸ, ਸੁਤੰਤਰਤਾ ਦਿਵਸ, ਅਧਿਆਪਕ ਦਿਵਸ, ਸਪੋਰਟਸ ਦਿਵਸ, ਝੰਡਾ ਦਿਵਸ, ਬਾਲ ਦਿਵਸ, ਨਸ਼ਾ ਵਿਰੋਧੀ ਰੈਲੀ ਆਦਿ ਦਿਵਸ ਮਨਾਏ ਗਏ। ਝੰਡਾ ਦਿਵਸ ਮੌਕੇ ਵਿਦਿਆਰਥੀਆਂ ਨੂੰ ਮਨਮੋਹਕ ਪਰੇਡ ਵੀ ਕਰਾਈ ਗਈ। ਸਕੂਲ ਨੇ ਆਪਣਾ ਸਾਲਾਨਾ ਪਲੇਠਾ ਮੈਗਜ਼ੀਨ ਚਾਨਣ ਰਿਸ਼ਮਾ ਪ੍ਰਕਾਸ਼ਿਤ ਕੀਤਾ ਅਤੇ ਸਕੂਲ ਦੇ ਇੱਕ ਅਧਿਆਪਕ ਹਰਪ੍ਰੀਤ ਸਿੰਘ ਦੁਆਰਾ ਸਕੂਲ ਦੀ ਆਪਣੀ website W W W G G S S Buta Singh Wala H page ਬਣਾਈ ਗਈ, ਜਿਸ ਦੀ ਰਜਿਸਟ੍ਰੇਸ਼ਨ ਤੇ ਕੋਈ ਖਰਚ ਨਹੀਂ ਆਇਆ। ਇਸ ਤੋਂ ਇਲਾਵਾ ਹਰਪ੍ਰੀਤ ਸਿੰਘ ਨੇ ਵਿਦਿਆਰਥੀਆਂ ਲਈ ਇਸ ਤੋਂ ਇਲਾਵਾ ਹਰਪ੍ਰੀਤ ਸਿੰਘ ਨੇ ਵਿਦਿਆਰਥੀਆਂ ਲਈ ਕੈਰੀਅਰ ਪੋਸਟਮਾਰਟਮ ਨਾਂ ਦੇ ਪ੍ਰੋਗਰਾਮ ਦੀ ਰਿਕਾਰਡਿੰਗ ਕੀਤੀ, ਜਿਸ ਦੀ ਵੀਡੀਓ YouTube ਤੇ ਉਪਲਬਧ ਹੈ। ਵਿਗਿਆਨ ਦੇ ਖੇਤਰ ਵਿੱਚ ਬੂਟਾ ਸਿੰਘ ਵਾਲਾ ਨੇ ਨਾਮਣਾ ਖੱਟਿਆ। ਪਿਛਲੇ ਸਾਲ ਦੋ ਵਿਦਿਆਰਥੀ ਜ਼ਿਲ੍ਹਾ ਪੱਧਰ ਤੇ ਭਾਗ ਲੈ ਕੇ ਆਏ ਅਤੇ ਦੋਵੇਂ ਵਿਦਿਆਰਥੀਆਂ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਇਸ ਸਾਲ ਚਾਰ ਵਿਦਿਆਰਥੀਆਂ ਨੇ ਜ਼ਿਲ੍ਹਾ ਪੱਧਰ ਤੇ ਭਾਗ ਲਿਆ ਤੇ ਇੱਕ ਵਿਦਿਆਰਥਣ ਨੇ ਤੀਜਾ ਸਥਾਨ ਪ੍ਰਾਪਤ ਕੀਤਾ। ਖੇਡਾਂ ਦੇ ਖੇਤਰ ਵਿੱਚ ਬੂਟਾ ਸਿੰਘ ਵਾਲਾ ਸਕੂਲ ਨੇ ਪ੍ਰਸ਼ੰਸਾਜਨਕ ਕੰਮ ਕੀਤਾ ਤੇ ਪਿਛਲੇ ਸਾਲ ਸਾਡੇ ਤੇਰਾਂ ਵਿਦਿਆਰਥੀ ਸਟੇਟ ਪੱਧਰ ਤੇ ਤੇ ਇਸ ਸਾਲ ਬੱਤੀ ਵਿਦਿਆਰਥੀ ਸਟੇਟ ਪੱਧਰ ਖੇਡਾਂ ਵਿੱਚ ਭਾਗ ਲਿਆ ਅਤੇ ਚਾਰ ਵਿਦਿਆਰਥੀਆਂ ਨੇ ਕਾਂਸੀ ਦੇ ਤਗਮੇ ਪ੍ਰਾਪਤ ਕੀਤੇ। ਸਕੂਲ ਵਿੱਚ ਸਪੋਰਟਸ ਮੀਟ ਕਰਵਾਈ ਗਈ ਤੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਸਕੂਲ ਦੇ ਵਿਦਿਆਰਥੀਆਂ ਨੂੰ ਨਿਰੋਗ ਰੱਖਣ ਲਈ ਦੋ ਹਜ਼ਾਰ ਗਿਆਰਾਂ ਬਾਰਾਂ ਤੇ ਬਾਰਾਂ ਤੇਰਾਂ ਦੌਰਾਨ ਮੈਡੀਕਲ ਚੈੱਕਅਪ ਕਰਾਇਆ ਗਿਆ, ਜਿਸ ਵਿੱਚ ਬਨੂੜ ਹਸਪਤਾਲ ਤੋਂ ਮਾਹਰ ਡਾਕਟਰਾਂ ਦੀ ਟੀਮ ਨੇ ਸ਼ਿਰਕਤ ਕੀਤੀ। ਅੰਤ ਵਿੱਚ ਮੈਂ ਇਹੀ ਕਹਾਂਗੀ ਕਿ ਬੂਟਾ ਸਿੰਘ ਵਾਲਾ ਦਾ ਸਕੂਲ ਦਾ ਪੂਰਾ ਸਟਾਫ ਇਸ ਸਕੂਲ ਨੂੰ ਪੰਜਾਬ ਦੇ ਨਕਸ਼ੇ ਤੇ ਲਿਆਉਣ ਲਈ ਪੁਰਜ਼ੋਰ ਕੋਸ਼ਿਸ਼ ਕਰੇਗਾ। ਧੰਨਵਾਦ। ਜੈ।